ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ। ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ। ਮੇਰੇ ਰਾਮ, ਮੇਰੇ ਰਾਮ। ਮੇਰੇ ਰਾਮ, ਮੇਰੇ ਰਾਮ, ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ। ਮੇਰੇ ਰਾਮ, ਮੇਰੇ ਰਾਮ। ਮੇਰੇ ਰਾਮ, ਮੇਰੇ ਰਾਮ, ਹਰ ਸੰਤਾਂ ਜੇਵਡ ਨਾ ਕੋਈ। ਭਗਤਾਂ ਬਣਿਆਈ ਪ੍ਰਭ ਆਪਣੇ ਸਿਉ, ਜਲ ਥਲ ਮਹੀਅਲ ਸੋਈ। ਭਗਤਾਂ ਬਣਿਆਈ ਪ੍ਰਭ ਆਪਣੇ ਸਿਉ, ਜਲ ਥਲ ਮਹੀਅਲ ਸੋਈ, ਜਲ ਥਲ ਮਹੀਅਲ ਸੋਈ, ਜਲ ਥਲ ਮਹੀਅਲ ਸੋਈ। ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ, ਹਰ ਸੰਤਾਂ ਜੇਵਡ ਨਾ ਕੋਈ। ਮੇਰੇ ਰਾਮ, ਮੇਰੇ ਰਾਮ। ਮੇਰੇ ਰਾਮ, ਮੇਰੇ ਰਾਮ, ਹਰ ਸੰਤਾਂ ਜੇਵਡ ਨਾ ਕੋਈ।
ਹਨੇਰਾ ਨੀ।
ਤੂੰ ਇਲਮ ਦੇਵੇਂ ਕੁੱਲ ਆਲਮ ਦਾ, ਇਲਮ ਦੇਵੇ ਕੁੱਲ ਆਲਮ ਦਾ, ਜੋ ਸੁੱਤੀ ਸੁਰਤ ਜਗਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਚੰਨ ਪੁੰਨਿਆਂ ਦਾ ਕੀ ਰੀਸ ਕਰੇ, ਚੰਨ ਪੁੰਨਿਆਂ ਦਾ ਕੀ ਰੀਸ ਕਰੇ, ਜੋ ਚਮਕ ਹੈ ਤੇਰੇ ਮੁਖੜੇ ਦੀ। ਤੇਰੇ ਜਾਚਕ ਚਾਹੁੰਦੇ ਛੋਹ ਤੇਰੀ, ਜੋ ਨਾਸ ਹਰ ਇੱਕ ਦੁਖੜੇ ਦੀ।
ਤੂੰ ਲਾਜ ਬਿਰਧ ਦੀ ਰੱਖਦਾ ਏਂ, ਜੋ ਆਜਿਜ਼ ਅਰਜ਼ੀ ਲਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਅਚਰਜ ਰਚੀ ਕੁੱਲ ਕੁਦਰਤ ਹੈ, ਕਾਦਰ ਹੈ ਤੂੰ ਸਭ ਸ੍ਰਿਸ਼ਟੀ ਦਾ, ਜੋ ਤਿੰਨ ਲੋਕਾਂ ਨੂੰ ਦੇਖ ਰਹੀ, ਮਾਲਕ ਹੈ ਤੂੰ ਉਸ ਦ੍ਰਿਸ਼ਟੀ ਦਾ।
ਜੋਤ ਨਾ ਪਊ।
ਖੱਪ ਖੱਪ ਕੇ ਸਰੀਰ ਮੁੱਕ ਚੱਲਿਆ ਏ, ਮੁੱਕੇ ਨਾ ਬਦੀ ਦੇ ਧੰਦਿਆ ਖੌਰੇ, ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਬਿਨਾਂ ਖੰਘ ਤੋਂ ਖੰਗੂਰਿਆ ਫਿਰਦਾ, ਬਿਨਾਂ ਖੰਘ ਤੋਂ ਖੰਗੂਰਿਆ ਫਿਰਦਾ ਏ, ਪਤਾ ਈ ਵਡੇਰਿਆਂ ਦਾ, ਲੱਦੀ ਜਾਂਦੇ ਨੇ ਚੁਬਾਰਿਆਂ ਵਾਲੇ, ਕੁੱਲੀ ਪਾ ਕੇ ਰੈਣ ਕੱਟ ਲੈ।
ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਬਦੀਆਂ ਦਾ ਵਹਿਣ ਵਗਿਆ।
ਅਰਿ ਆਉਣ ਕੋ ਦਾਣ ਨਾ ਲਾਗਤ ਨੀਕੋ। ਸੱਚੇ ਪਾਤਸ਼ਾਹ ਮਹਾਰਾਜ, ਖਾਲਸੇ ਪ੍ਰਤੀ ਦਿੱਤਾ ਹੋਇਆ ਦਾਨ ਬਹੁਤ ਫਲੀਭੂਤ ਹੁੰਦਾ ਹੈ, ਆਪ ਜੀ ਦਾ ਇਸ਼ਾਰਾ ਹੈ। ਮਹਾਰਾਜ ਕਹਿੰਦੇ ਨੇ, ਮੇਰੇ ਪਿਆਰੇ ਖਾਲਸਾ ਜੀ, ਖਾਲਸਾ ਜੋ ਮੇਰਾ ਸਰੂਪ ਹੈ, ਇਸ ਵਾਸਤੇ ਤੁਸੀਂ ਮੇਰਾ ਸਰੂਪ ਹੋ ਚੁੱਕੇ ਹੋ। ਗ੍ਰਹਿਸਤ ਮਾਰਗ ਦੇ ਸਫਲ ਹੋਣ ਦੇ ਜਿਹੜੇ ਸ਼ੁਭ ਗੁਣ ਨੇ, ਉਹ ਮੇਰੇ ਖਾਲਸੇ ਵਿੱਚ, ਗ੍ਰਹਿਸਤੀਆਂ ਦੇ ਵਿੱਚ ਸਦਾ ਹੀ ਅਟਲ ਰਹਿਣਗੇ। ਮੇਰਾ ਸਿੱਖ ਧਰਮ ਦੀ ਕਿਰਤ ਵੀ ਕਰੇਗਾ, ਦਸੌਂਧੀਆ ਹੋ ਕੇ ਦਸਵੰਧ ਵੀ ਦੇਵੇਗਾ, ਉਹ ਮੇਰੇ ਵਿੱਚ ਹੀ ਅਭੇਦ ਹੋਵੇਗਾ ਜਿਉਂਦੇ ਜੀ। ਮਹਾਰਾਜ ਕਹਿੰਦੇ ਨੇ ਕਿ ਭਾਈ, ਗ੍ਰਹਿਸਤੀ ਦੀ ਸੇਵਾ ਜਿਹੜੀ ਆ, ਉਹ ਬੜੀ ਫਲੀਭੂਤ ਹੋਵੇਗੀ। ਮਹਾਰਾਜ ਜੀ ਦੇ ਉੱਤੇ ਆਪ ਜੀ ਪ੍ਰਸੰਨਤਾ ਦੇ ਰਹੇ ਹੋ। ਮਹਾਰਾਜ, ਆਪ ਜੀ ਦੇ ਇਸ ਸਾਡੇ ਸੇਵਾ ਦੇ ਜੋ ਗੁਣ ਹਨ ਜਾਂ ਜੋ ਸਾਡੀਆਂ ਬੇਨਤੀਆਂ ਨੇ, ਉਹ ਕਿਸ ਇਸ਼ਾਰੇ ਦੇ ਨਾਲ ਆਪ ਜੀ ਸਾਨੂੰ ਮਹਾਰਾਜ ਸਾਨੂੰ ਨਵਾਜ ਦਿਓ।
ਮਹਾਰਾਜ ਕਹਿੰਦੇ ਨੇ, ਮੇਰੇ ਪਿਆਰੇ ਖਾਲਸਾ ਜੀ, ਜਿਸ ਸਿੱਖ ਪਰਿਵਾਰ ਤੇ, ਕਿਰਤੀ ਸਿੱਖ ਤੇ ਸਾਡੀ ਖੁਸ਼ੀ ਹੁੰਦੀ ਹੈ ਨਾ, ਉਸ ਪਰਿਵਾਰ ਨੂੰ ਅਸੀਂ ਸਿੱਖੀ ਬਖਸ਼ਦੇ ਹਾਂ। ਉਹ ਰਹਿਤ ਮਰਜ਼ਾਦਾ।
ਸਾਢੇ 3 ਮਣ ਦੇਹੀ ਦਾ ਕੀ ਧੋਣਾ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਯਤਨ ਕਰੀਏ। ਸੋ ਨਿਹਾਲ। ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਢਾਂਸਰ ਵਾਲੇ ਮਹਾਂਪੁਰਖ, ਬੋਲੇ ਸੋ ਨਿਹਾਲ।
ਟਾਹਣੀ ਨਾਲ ਜੁੜੇ ਰਹਿੰਦੇ, ਉਹ ਫੁੱਲ ਗੁਲਾਬ ਦੇ ਫੱਬਦੇ ਨੇ। ਇੱਥੇ ਥਿਰ ਨਹੀਂ ਬੈਠ ਕੇ ਕਿਸੇ ਰਹਿਣਾ, ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ। ਇੱਥੇ ਜੋ ਆਇਆ ਸਭ ਨੇ ਕੂਚ ਕਰਨਾ, ਚਾਲੇ ਸ਼ੁਰੂ ਤੋਂ ਹੀ ਇਸ ਜੱਗ ਦੇ ਨੇ। ਬੇਗੇਪੁਰੀ ਜੋ ਗੁਰੂ ਦੇ ਖੁਸ਼ੇ ਲੈਂਦੇ, ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਐਸੇ ਸਾਧੂਆਂ ਤੋਂ ਜਾਈਏ ਬਲਿਹਾਰੇ, ਧੰਨ ਬਾਬਾ ਨੰਦ, ਐਸੇ ਸਾਧੂਆਂ ਤੋਂ ਜਾਈਏ ਬਲਿਹਾਰੀ, ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ
ਭਰ ਭਰ ਕੇ ਖਾਲੀ ਹੋਏ ਜੀਵਨ ਜਿਉਂ ਹਲਟੀ ਦਾ ਗੇੜਾ, ਸੰਸਾਰ ਸਮੁੰਦਰ ਚੋਂ ਲਾ ਦੇ ਪਾਰ ਮਾਲਕਾ ਬੇੜਾ। ਦਿਲ ਤਰਬਾਂ ਛਿੜ ਰਹੀਆਂ, ਜੀਭਾਂ ਗਾਉਂਦੀ ਨਾਦ ਤਰਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਬਾਬਾ ਜੀ, ਜਿਹੜਾ ਕੀਤਾ ਪ੍ਰੋਗਰਾਮ ਆ, ਘਰੇ ਗੁਰਮਤਿ ਸਮਾਗਮ ਕੀਤਾ, ਕੀ ਪ੍ਰੋਗਰਾਮ ਸਾਰਾ ਜੀ ਇਹ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪ੍ਰੋਗਰਾਮ ਅੱਜ ਮੱਖੀ ਕਲਾਂ ਵਿਖੇ ਦਾਸ ਦੇ ਗ੍ਰਹਿ ਵਿਖੇ ਕਰਵਾਇਆ ਗਿਆ ਹੈ, ਇਹ ਦੋ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸੀ। ਪਹਿਲਾ ਅਖੰਡ ਪਾਠ ਸਾਹਿਬ ਸ੍ਰੀ ਗੁਰੂ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦੀ ਯਾਦ ਵਿੱਚ ਕਰਵਾਇਆ ਗਿਆ ਹੈ। ਦੂਜਾ ਸਮਾਗਮ ਜੋ ਹਰ ਸਾਲ ਦੀ ਤਰ੍ਹਾਂ ਸੱਚਖੰਡ ਵਾਸੀ ਸਵਰਗਵਾਸੀ ਭਾਈ ਪ੍ਰਤਾਪ ਸਿੰਘ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਇਕੱਤਰਤਾਈ ਕਰਕੇ ਉਹਨਾਂ ਦੇ ਪਰਿਵਾਰ ਦੇ ਭਾਈ ਕੁਲਵੰਤ ਸਿੰਘ ਜੀ ਨੰਬਰਦਾਰ ਔਰ ਵੀਰ ਗੁਰਜੰਟ ਸਿੰਘ, ਸਾਰੇ ਪਰਿਵਾਰ ਵੱਲੋਂ ਇਕੱਤਰਤਾਈ ਕਰਕੇ ਕਰਵਾਇਆ ਜਾਂਦਾ ਹੈ। ਇਹ ਸਾਰਾ ਸਮਾਗਮ ਦਲ ਪੰਥ ਸੱਚਖੰਡ ਵਾਸੀ ਬਾਬਾ ਦੇਗਿਆ ਸਿੰਘ, ਸਾਰੇ ਸਮੂਹ ਘੋੜਸਵਾਰਾਂ ਸਮੇਤ ਦਲ ਪੰਥ ਤਿੰਨੇ ਦਿਨ ਹੀ ਲਾ ਕੇ ਇਹ ਸਾਰਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।